ਜਗਬਾਣੀ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਅੱਜ ਪੰਜਾਬੀਆਂ ਦੇ ਵਾਸਤੇ ਵੱਡੀ ਖੁਸ਼ਖਬਰੀ ਹੈ। ਜੀ ਹਾਂ, ਵੰਦੇ ਭਾਰਤ ਟ੍ਰੇਨ ਜਿਹੜੀ ਹੈ ਅੱਜ amritsar ਤੋਂ ਉਸ ਨੂੰ ਹਰੀ ਝੰਡੀ ਮਿਲੇਗੀ। ਤਾਂ ਹੁਣ amritsar ਤੋਂ ਸਿੱਧਾ ਦਿੱਲੀ ਜਿਹੜੀ ਹੈ ਕੁਝ ਕੁ ਪਲਾਂ ਦੇ ਵਿੱਚ ਤੁਸੀਂ ਇਹ ਦੂਰੀ ਜਿਹੜੀ ਹੈ ਤੈਅ ਕਰ ਸਕਦੇ ਹੋ। ਚਮਚਮਾਂਦੀ ਲਿਸ਼ਕਦੀ ਜਿਹੜੀ ਟ੍ਰੇਨ ਹੈ ਵੰਦੇ ਭਾਰਤ, ਜਿਹੜੀ ਕਿ ਦੱਸਿਆ ਜਾਂਦਾ ਕਿ ਬਹੁਤ ਤੇਜ਼ ਚੱਲਦੀ ਹੈ, ਤਾਂ ਉਹ ਹੁਣ ਉਸ ਨੂੰ ਹਰੀ ਝੰਡੀ ਮਿਲਣ ਵਾਲੀ ਹੈ। amritsar ਸਟੇਸ਼ਨ ਤੋਂ ਰਵਾਨਾ ਹੋਵੇਗੀ। ਮੇਰੇ ਸਹਿਯੋਗੀ ਅਕਸ਼ੇ ਜੁੜ ਚੁੱਕੇ ਨੇ। ਤਾਂ ਅਕਸ਼ੇ ਜੀ, ਵੱਡੀ ਖੁਸ਼ਖਬਰੀ ਹੈ, ਇੱਕ ਵੱਡੀ ਸਹੂਲਤ ਮਿਲਣ ਜਾ ਰਹੀ ਹੈ ਪੰਜਾਬੀਆਂ ਨੂੰ, ਕਿਉਂਕਿ ਸਫ਼ਰ ਦੀ ਗੱਲ ਕਰਦੇ ਹਾਂ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਹੁਣ ਇਹਦਾ ਸਫ਼ਰ ਤੈਅ ਹੋ ਜਾਵੇਗਾ ਦਿੱਲੀ ਤੱਕ ਦਾ। ਤਾਂ ਕਿੰਨੇ ਵਜੇ ਇਸ ਨੂੰ ਹਰੀ ਝੰਡੀ ਦਿੱਤੀ ਜਾਣੀ ਹੈ ਔਰ ਲੋਕਾਂ ਦੇ ਵਿੱਚ ਖੁਸ਼ੀ ਕੀ ਹੈ ਵੰਦੇ ਭਾਰਤ ਟ੍ਰੇਨ ਨੂੰ ਲੈ ਕੇ?
ਤਾਂ ਬਿਲਕੁਲ ਜਸਪਾਲ, ਜੇਕਰ ਅਸੀਂ ਵੰਦੇ ਭਾਰਤ ਟ੍ਰੇਨ ਦੀ ਗੱਲ ਕਰ ਲਈਏ ਤਾਂ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਜੋ ਇਹ ਟ੍ਰੇਨ ਨੂੰ ਲੈ ਕੇ ਹੈਗਾ, ਕਿਉਂਕਿ ਖਾਸ ਤੌਰ ਦੇ ਉੱਤੇ ਗੱਲ ਕਰ ਲਈਏ ਕਿ ਕਾਫੀ ਜ਼ਿਆਦਾ ਜੋ ਸੰਗਤ ਹੈ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਦੀ ਹੈ, ਸ੍ਰੀ amritsar ਸਾਹਿਬ ਪਹੁੰਚਦੀ ਹੈ, ਤਾਂ ਕਹਿ ਸਕਦੇ ਉਹਨਾਂ ਨੂੰ ਕਾਫੀ ਚਾਅ ਤੇ ਉਤਸ਼ਾਹ ਹੈਗਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਤੁਹਾਡੇ ਨਾਲ ਅਸੀਂ ਜੋ ਰੇਲ ਹੈਗੀ ਆ, ਜੋ ਗੱਡੀ ਹੈਗੀ ਉਸ ਦੀਆਂ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਖਾਸ ਤੌਰ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਕਿ ਆਪਾਂ ਟ੍ਰੇਨ ਦੇ ਕੈਬਿਨ ਦੀ ਵੀ ਤਸਵੀਰ ਜਸਪਾਲ ਜ਼ਰੂਰ ਸਾਂਝੀ ਕਰਾਂਗੇ ਕਿ ਤੁਸੀਂ ਵੇਖ ਸਕਦੇ ਹੋ ਕਿ ਇਹ ਜੋ ਟੈਕਨੀਕਲੀ ਜੋ ਚੀਜ਼ਾਂ ਹੈਗੀਆਂ ਨੇ, ਇਹ ਖਾਸ ਕਰਕੇ ਜੋ ਕਾਫੀ ਜ਼ਿਆਦਾ, ਕਿਉਂਕਿ ਜਿਹੜੇ ਦਰਸ਼ਕ ਸਾਡੇ ਦੇਖ ਰਹੇ ਨੇ ਇਹ ਦਿਖਾਣਾ ਲਾਜ਼ਮੀ ਆ, ਕਿਉਂਕਿ ਤੁਸੀਂ ਵੇਖ ਸਕਦੇ ਕੈਮਰੇ ਲੱਗੇ ਹੋਏ ਨੇ ਇਸ ਟ੍ਰੇਨ ਦੇ ਵਿੱਚ। ਤਾਂ ਡਰਾਈਵਰ ਸਾਹਿਬ ਵੀ ਇੱਥੇ ਜੋ ਮੌਜੂਦ ਹੈਗੇ ਨੇ। ਜੀ ਸਰ, ਜਿਹੜੇ ਤੁਸੀਂ ਕੀ ਕੀ ਪ੍ਰਬੰਧ, ਜੀ ਸਰ ਤੁਸੀਂ ਇੱਥੇ ਹੈਗੇ ਹੋ ਤਾਂ ਕੀ ਕੁਝ ਜੋ ਟੈਕਨੀਕਲੀ ਚੀਜ਼ਾਂ ਨੇ ਸਾਡੇ ਨਾਲ ਜ਼ਰੂਰ ਸਾਂਝਾ ਕਰੋ। ਤੁਸੀਂ ਇਸ ਵੇਲੇ ਪੰਜਾਬ ਕੇਸਰੀ ਜਗਬਾਣੀ ਟੀਵੀ ਤੇ Live ਹੋ।
ਇਸ ਤਰ੍ਹਾਂ ਸਰ, amritsar ਤੋਂ ਦਿੱਲੀ ਵਾਸਤੇ ਜੋ ਜਾਰੀ ਸਪੈਸ਼ਲ ਟ੍ਰੇਨ ਹੈ ਵੰਦੇ ਭਾਰਤ, ਮੋਦੀ ਸਾਹਿਬ ਨੇ ਇਹਨੂੰ amritsar ਤੋਂ ਚਲਾਇਆ ਵਾ ਔਰ ਦਿੱਲੀ ਵਾਸਤੇ ਜਾਏਗੀ ਇਹ। ਔਰ ਬੜੀ ਖੁਸ਼ੀ ਦੀ ਗੱਲ amritsar ਵਾਸਤੇ, ਗੁਰੂ ਨਗਰੀ ਵਾਸਤੇ ਜਿਹੜੀ ਗੱਡੀ ਚੱਲੀ ਆ ਇਹ, ਕਿਉਂਕਿ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੀ ਜਗ੍ਹਾ ਤੇ ਚੱਲ ਚੁੱਕੀ ਸੀ ਇਹ, ਹੁਣ amritsar ਦੀ ਵਾਰੀ ਆਈ ਆ। ਔਰ ਇਹਦੇ ਬਾਰੇ ਬਹੁਤ amritsar ਸਾਹ ਲੋਕਾਂ ਨੂੰ ਖੁਸ਼ੀ ਹੈ ਲੋਕਾਂ ਦੇ ਵਿੱਚ ਕਿ amritsar ਟ੍ਰੇਨ ਚੱਲੀ ਆ। ਇਹਦੇ ਬਾਰੇ ਮੋਦੀ ਸਾਹਿਬ ਦੇ ਸ਼ੁਕਰਗੁਜ਼ਾਰ। ਤੇ
ਸਰ, ਇਸ ਦੇ ਵਿੱਚ ਖਾਸ ਤੌਰ ਤੇ ਟੈਕਨੀਕਲੀ ਕੀ ਕੁਝ ਜੋ ਬਾਕੀ ਟ੍ਰੇਨਾਂ ਤੋਂ ਅਲੱਗ ਹੈਗਾ?
ਇਹਦੇ ਵਿੱਚ ਸਰ ਇਸ ਤਰ੍ਹਾਂ ਕਿ ਇਹ ਆਟੋਮੈਟਿਕ ਗੱਡੀ ਹੈ ਸਾਰੀ, ਇਹਦੇ ਦਰਵਾਜ਼ੇ ਆਪੇ ਬੰਦ ਹੋ ਜਾਣਗੇ। ਜਿਸ ਵੇਲੇ ਇੱਥੋਂ ਨੱਪਾਂਗੇ, ਸਵਿੱਚ ਅਸੀਂ ਨੱਪਾਂਗੇ, ਦਰਵਾਜ਼ੇ ਇਹਦੇ ਬੰਦ ਹੋ ਜਾਣਗੇ, ਠੀਕ ਹੈ ਜੀ। ਉਸ ਤੋਂ ਕੋਈ ਉਤਰ ਨਹੀਂ ਸਕਦਾ। ਜਿਸ ਤਰ੍ਹਾਂ ਸ਼ਤਾਬਦੀ ਵਿੱਚ ਸੀ ਲੋਕ ਉਤਰ ਜਾਂਦੇ ਸੀ, ਦਰਵਾਜ਼ਾ ਖੋਲ੍ਹ ਕੇ ਦੇਖ ਲੈਂਦੇ ਸੀ ਬਾਹਰ, ਉਹ ਚੀਜ਼ਾਂ ਖਤਮ ਹੋ ਗਈਆਂ ਇਹਦੇ ਵਿੱਚ। ਔਰ ਸਪੀਡ ਵੀ ਜਿਹੜੀ ਇਹਦੀ ਹੈ 130 ਸਪੀਡ ਨੇ ਦਿੱਲੀ ਤੋਂ ਜਾਣ ਤੋਂ ਦਿੱਲੀ ਤੱਕ।
ਸਰ, ਇਸ ਤੋਂ ਖਾਸ ਕਰਕੇ ਜੇ ਗੱਲ ਕਰ ਲਈਏ ਕਿ ਜਿਹੜੀ ਧੁੰਦ ਆ, ਧੁੰਦ ਦੇ ਅਕਸਰ ਦਿਨਾਂ ਦੇ ਵਿੱਚ ਟ੍ਰੇਨਾਂ ਰੱਦ ਵੀ ਹੁੰਦੀਆਂ ਨੇ, ਸਲੋ ਵੀ ਹੁੰਦੀਆਂ, ਤੇ ਇਹਦੇ ਕੀ ਡੀਫੋਗਰ ਇੱਥੇ ਇਹਦੇ ਸ਼ੀਸ਼ਿਆਂ ਦੇ ਉੱਤੇ ਲੱਗੇ ਹੋਏ ਨੇ ਜਾਂ ਕੀ?
ਨਹੀਂ ਸਰ, ਇਸ ਤਰ੍ਹਾਂ ਉਹਦੇ ਵਾਸਤੇ ਰੂਲ ਉਹੀ ਆ ਫੌਗ ਵਾਸਤੇ, ਫੌਗ ਦਾ ਰੂਲ ਨਹੀਂ ਕਦੀ ਬਦਲ ਸਕਦਾ। ਫੌਗ ਦਾ ਰੂਲ ਤੇ ਉਹੀ ਰਹੇਗਾ ਜੋ ਸਪੀਡ ਜਿਹੜੀ ਹੈ ਗਵਰਨਮੈਂਟ ਦੀ, ਇਸ ਹਿਸਾਬ ਨਾਲ ਜਦੋਂ ਆਪਾਂ ਨੂੰ ਦਿਖਾਈ ਕੁਝ ਨਹੀਂ ਦੇ ਰਿਹਾ ਅੱਗੋਂ, ਤੇ ਕੀ ਕਰਾਂਗੇ ਉਹਦੇ ਵਿੱਚ।
ਪਰ ਆਮ ਤੌਰ ਤੇ ਜਿਹੜੇ ਦੂਜੀ ਟ੍ਰੇਨਾਂ ਨਾਲੋਂ ਇਹਦੇ ਸ਼ੀਸ਼ਿਆਂ ਦਾ ਕੁਝ ਫਰਕ ਹੈਗਾ?
ਹਾਂ, ਦੂਸਰੇ ਸ਼ੀਸ਼ੇ ਨਾਲੋਂ ਫਰਕ ਤੇ ਹੈਗਾ ਵਾ, ਮਗਰ ਇਸ ਵਿਜ਼ੀਬਿਲਟੀ ਦੇ ਨਾਲ ਚੱਲੇਗੀ। ਵਿਜ਼ੀਬਿਲਟੀ ਠੀਕ ਆ ਤੇ ਗੱਡੀ ਚੱਲੇਗੀ। ਜੇ ਵਿਜ਼ੀਬਿਲਟੀ ਕੁਝ ਨਹੀਂ ਦਿਖਾਈ ਦੇ ਰਿਹਾ ਤਾਂ ਗੱਡੀ ਨਹੀਂ ਚੱਲ ਸਕਦੀ।
ਸਰ, ਟੈਕਨੀਕਲੀ ਵੇ ਤੋਂ ਗੱਲ ਕਰ ਲਈਏ ਤਾਂ ਕੀ ਕੁਝ ਜੋ ਨਵਾਂ ਹੈਗਾ ਇਸ ਗੱਡੀ ਦੇ ਵਿੱਚ? ਕਿਉਂਕਿ ਜਿਹੜੀਆਂ ਸੀਟਾਂ ਹੈਗੀਆਂ ਉਹ ਵੀ ਕਹਿੰਦੇ ਕਿ ਬਿਲਕੁਲ ਹੀ ਰਾਉਂਡ ਕਰ ਜਾਂਦੀਆਂ ਨੇ, ਤਾਂ ਨਾਲ ਕੋਈ ਟੱਚ ਸਿਸਟਮ ਵੀ ਹੈਗਾ ਗੱਡੀ ਦੇ ਵਿੱਚ।
ਹਾਂ ਸਰ, ਇਸ ਤਰ੍ਹਾਂ ਲਾਈਟਾਂ ਇਹਦੀਆਂ ਟੱਚ ਵਾਲੀਆਂ ਆਈਆਂ ਨੇ। ਉੱਥੋਂ ਤੁਸੀਂ ਹੱਥ ਲਗਾ ਟੱਚ ਕਰੋਗੇ, ਉਹ ਲਾਈਟ ਇਹਦੀ ਜਗ ਜਾਏਗੀ। ਔਰ ਸੀਟਾਂ ਰਿਮੂਵੇਬਲ ਨੇ ਇਹਦੀਆਂ, ਸੂਟਾਂ ਦੀਆਂ ਕੋਈ ਨਹੀਂ ਹੈ। ਬਾਥਰੂਮ ਇਹਦੇ ਬਹੁਤ ਅੱਛੇ, ਟਾਇਲਟ ਅੱਛੇ ਬਣਾਏ ਨੇ। ਤੁਸੀਂ ਸਪੀਡ ਵੀ ਦੇਖੋ, ਟ੍ਰੇਨ ਦੇਖੋ ਕਿੰਨੀ ਅੱਛੀ ਲੱਗ ਰਹੀ ਹੈ ਵਾਈਟ ਕਲਰ ਦੇ ਵਿੱਚ।
ਸਰ, ਖਾਸ ਕਰਕੇ ਰੂਟ ਦੀ ਗੱਲ ਕਰ ਲਈਏ ਤਾਂ ਰੂਟ ਕੀ ਕੀ ਰਹੇਗਾ? ਕਿਉਂਕਿ ਜਿਹੜੇ ਜੋ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਵੀ ਸਮਝ ਆ ਜਾਏ ਕਿ ਰੂਟ ਕੀ ਕੀ ਰਹੇਗਾ, ਕਿਹੜੇ ਕਿਹੜੇ ਸਟੇਸ਼ਨ ਤੇ ਖਾਸ ਤੌਰ ਤੇ ਸਟੋਪੇਜ ਰਹੇਗੀ ਇਸ ਗੱਡੀ ਦੀ।
ਸਰ, ਇਸ ਤਰ੍ਹਾਂ ਜੀ, ਅੱਜ ਟ੍ਰੇਨ ਚੱਲ ਰਹੀ ਆ, ਅੱਜ ਐਜ ਸਪੈਸ਼ਲੀ ਚੱਲ ਰਹੀ ਆ ਅੱਜ ਤੇ। ਇਹਦਾ ਜੇਆਰਸੀ ਦੇ ਵਿੱਚ ਸਟਾਪ ਹੀ ਰਹੇਗਾ। ਜੇ ਇਸ ਫਗਵਾੜੇ ਆ, ਉਸ ਤੋਂ ਫਿਲੌਰ ਦੇ ਵਿੱਚ ਆ, ਉਸ ਤੋਂ ਜਾਏਗੀ ਲੁਧਿਆਣੇ 'ਚ ਸਟਾਪ ਹੀ ਇਹਦਾ। ਇਸ ਤੋਂ ਬਾਅਦ ਜੋ ਰੂਟ ਇਹਦੇ ਨਵੇਂ ਆਣਗੇ। amritsar ਵਾਸਤੇ ਬਹੁਤ ਅੱਛੀ ਟ੍ਰੇਨ ਕੇ ਚੱਲੀ ਹੈ। ਗੁਰੂ ਨਗਰੀ ਵਾਸਤੇ, ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਵਾਸਤੇ ਜਿਹੜੇ ਯਾਤਰੂ ਆਉਣਾ ਚਾਹੁੰਦੇ ਸੀ, ਉਹ ਆਣਗੇ ਜਾਣਗੇ, ਬਹੁਤ ਅੱਛਾ ਲੱਗੇਗਾ ਟ੍ਰੇਨ।
ਸਰ, ਖਾਸ ਕਰਕੇ ਕਿੰਨੇ ਘੰਟਿਆਂ ਦੇ ਵਿੱਚ ਜੋ ਦਿੱਲੀ ਤੋਂ amritsar ਤੱਕ ਦਾ ਸਫ਼ਰ ਇਹ ਤੈਅ ਕਰ ਲਏਗੀ?
ਰਨਿੰਗ ਟਾਈਮ 7 ਘੰਟੇ ਦੇ ਵਿੱਚ ਹੋਏਗਾ ਇਹਦਾ।
ਰਨਿੰਗ ਟਾਈਮ ਓਨਾ ਹੀ ਲੱਗੇਗਾ ਜਿੰਨਾ ਸ਼ਤਾਬਦੀ ਦਾ ਲੱਗੇਗਾ?
ਨਹੀਂ, ਸ਼ਤਾਬਦੀ ਤੋਂ ਘੱਟ ਲੱਗੇਗਾ, ਮਗਰ ਅੱਜ ਕੱਲ੍ਹ ਦੇ ਮੌਸਮ ਦੇ ਹਿਸਾਬ ਦੇ ਨਾਲ ਧੁੰਦ ਜਿਹੜਾ ਫੌਗ ਚੱਲ ਰਹੀ ਆ, ਉਹਦੇ ਕਰਕੇ ਪ੍ਰੋਬਲਮ ਆਈ ਗੱਲ ਹੈ ਜੀ ਸਰ।
ਤਾਂ ਜੀ ਬਿਲਕੁਲ ਜਸਪਾਲ, ਜਿੱਦਾਂ ਤੁਸੀਂ ਦੇਖਿਆ ਕਿ ਜੋ ਅਧਿਕਾਰੀਆਂ ਵੱਲੋਂ ਖਾਸ ਤੌਰ ਦੇ ਉੱਤੇ ਗੱਲਾਂ ਕੀਤੀਆਂ ਨੇ ਤਾਂ ਉਹਨਾਂ ਵੱਲੋਂ ਖਾਸ ਤੌਰ ਤੇ ਇਹੀ ਦੱਸਿਆ ਗਿਆ ਕਿ ਜੋ ਰਨਿੰਗ ਟਾਈਮ ਧੁੰਦ ਦੇ ਕਾਰਨ ਜੋ ਹੈ ਇੰਨਾ ਜ਼ਰੂਰ ਲੱਗੇਗਾ। ਪਰ ਨਾਲ ਦੀ ਨਾਲ ਜਸਪਾਲ, ਅਸੀਂ ਗੱਡੀ ਦੇ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਕੈਬਨਸ ਨੇ, ਜਿਹੜੀਆਂ ਸੀਟਾਂ ਨੇ, ਕਿਸ ਤਰੀਕੇ ਦੇ ਨਾਲ ਬਣਾਈਆਂ ਗਈਆਂ ਨੇ। ਤਾਂ ਕਹਿ ਸਕਦੇ ਹਾਂ ਕਿ ਬੜੀ ਇੱਕ ਵੱਡੀ ਦੇਣ ਜੋ amritsar ਸਾਹਿਬ ਵਾਸਤੇ ਹੈਗੀ ਆ, ਜਿਹੜੇ ਸ਼ਰਧਾਲੂ ਜੋ ਦੂਰ ਦਰਾਜ ਉਹਨਾਂ ਲਈ ਕਾਫੀ ਖਾਸ ਜੋ
ਤਾਂ ਬਿਲਕੁਲ ਅਕਸ਼ੇ, ਅਸੀਂ ਦੇਖ ਪਾ ਰਹੇ ਹਾਂ, ਜੇਕਰ ਪਹਿਲਾਂ ਦੇ ਟ੍ਰੇਨਾਂ ਦੀ ਅਸੀਂ ਗੱਲ ਕਰੀਏ ਤਾਂ ਇਨਫਰਾਸਟ੍ਰਕਚਰ ਬਹੁਤ ਵਧੀਆ ਹੈ।
ਇੱਥੇ ਅਧਿਕਾਰੀ ਵੀ ਜ਼ਰੂਰ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ।
ਸੀਟਾਂ ਦੀ ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਉਹ ਹੋਰ ਵੀ ਜ਼ਿਆਦਾ ਕੰਫਰਟੇਬਲ ਲੱਗ ਰਹੀਆਂ ਨੇ ਔਰ ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰ ਰਹੇ ਹਾਂ, ਜਿਹੜਾ ਇੰਟੀਰੀਅਰ ਬਿਲਕੁਲ ਬਣਿਆ ਹੈਗਾ ਟ੍ਰੇਨ ਦਾ ਤਾਂ ਬਹੁਤ ਵਧੀਆ ਹੈ। ਤਾਂ ਕਿਵੇਂ ਦੇਖਦੇ ਹੋ, ਪਹਿਲੀਆਂ ਟ੍ਰੇਨਾਂ ਦੇ ਨਾਲੋਂ ਵੰਦੇ ਭਾਰਤ ਟ੍ਰੇਨ ਦੇ ਵਿੱਚ ਇਨਫਰਾਸਟ੍ਰਕਚਰ ਨੂੰ ਲੈ ਕੇ ਕੀ ਕੁਝ ਖਾਸ ਰਿਹਾ ਹੈ? ਤੁਸੀਂ ਤਾਂ ਉੱਥੇ ਮੌਜੂਦ ਹੋ, ਤੁਹਾਨੂੰ ਜ਼ਿਆਦਾ ਦਿਖ ਰਿਹਾ ਔਰ ਜ਼ਿਆਦਾ ਤੁਹਾਨੂੰ ਇਸ ਦੇ ਬਾਰੇ ਸੁਣਨ ਨੂੰ ਮਿਲ ਰਿਹਾ।
ਜੀ ਜਸਪਾਲ, ਸਾਡੇ ਨਾਲ ਜੋ ਅਧਿਕਾਰੀ ਵੀ ਨੇ ਉਹਨਾਂ ਨਾਲ ਗੱਲ ਵੀ ਕਰ ਲੈਂਦੇ ਆ। ਜੀ ਸਰ, ਇਨਫਰਾਸਟ੍ਰਕਚਰ ਦੀ ਗੱਲ ਕਰ ਲਈਏ, ਦੂਜੀ ਟ੍ਰੇਨਾਂ ਨਾਲੋਂ ਇਸ ਟ੍ਰੇਨ ਦੇ ਵਿੱਚ ਕੀ ਕੁਝ ਖਾਸ ਹੈਗਾ?
इसमें काफ़ी आधुनिक चीज़ लगाई गई है। पैसेंजर के वास्ते विशेषकर काफ़ी सुविधा है। इसमें से साफ सफाई का विशेष ध्यान रखा गया है और जो सीटें हैं काफ़ी कंफर्टेबल सीटें हैं और इसमें सारे ऑटोमेटिक दरवाजे हैं। हर चीज़ इसमें ऑटोमेटिक है।
पैसेंजर के लिए बहुत ही ये हवाई जहाज के मुकाबले जो इसमें फैसिलिटी है।
ਸਰ, ਖਾਸ ਕਰਕੇ ਕਿ ਕਿਉਂਕਿ ਅਗਰ ਫੈਸਿਲਿਟੀਜ਼ ਦੀ ਗੱਲ ਕਰ ਲਈਏ, ਜਦੋਂ ਟੂਰਿਸਟ ਜਾਂ ਕੋਈ ਵੀ ਵਿਅਕਤੀ ਆ ਕੇ ਇਸ ਗੱਡੀ 'ਚ ਬਹੇਗਾ ਤਾਂ ਕਿੰਨਾ ਕੁ ਕੰਫਰਟੇਬਿਲਟੀ ਇੱਥੇ ਫੀਲ ਹੋਊਗੀ ਉਹਨੂੰ, ਕਿਉਂਕਿ ਕਿਹਾ ਗਿਆ ਕਿ ਜਿਹੜੀਆਂ ਇਹਦੀਆਂ ਸੀਟਸ ਵੀ ਨੇ, ਕਈ ਸੀਟਾਂ ਵੀ ਜੋ ਬਿਲਕੁਲ ਰਾਉਂਡ ਘੁੰਮਦੀਆਂ ਨੇ।
हाँ, ये जो एग्जीक्यूटिव क्लास की सीटें हैं वो राउंड घूमती है। जिस दिशा में आपकी गाड़ी जा रही है उस दिशा में आप सीट को करके कंफर्टेबल महसूस कर सकते हैं।
ਸਰ, ਖਾਸ ਤੌਰ ਤੇ ਉੱਤੇ ਟਾਈਮਿੰਗ ਕੀ ਰਹੇਗੀ ਇਸ ਗੱਡੀ ਦੀ, ਕਿਉਂਕਿ ਕਾਫੀ ਜ਼ਿਆਦਾ ਜੋ Live ਤੁਸੀਂ ਜੁੜੇ ਹੋ ਤਾਂ ਜਿਹੜੇ ਦਰਸ਼ਕ ਨੇ ਉਹਨਾਂ ਦਾ ਵੀ ਇਹ ਸਵਾਲ ਹੈ ਕਿ ਕੀ ਟਾਈਮਿੰਗ ਕੀ ਰਹੇਗੀ ਖਾਸ ਤੌਰ ਤੇ?
टाइमिंग यहाँ से 8 कितने 8 सवा के 8 बजे यहाँ चलेगी, 5 घंटे 20 मिनट लेगी पुरानी दिल्ली के लिए।
अच्छा, 5 घंटे 20 मिनट एग्जैक्ट जो टाइम है इसका कि 5 घंटे 20 मिनट में ये दिल्ली पहुंच जाएगी।
पहुंच जाएगी 5 घंटे 20 मिनट में।
दूसरी गाड़ी अगर शताब्दी की बात करें, उसके साथ कंपैरिजन करें, कितना सफर का जो है टाइम कम लगेगा इसमें?
1.5 से 2 घंटे कम समय लगेगा इसमें।
जी, तो ये पूरा मेट्रो के तरीके के साथ बनी हुई है गाड़ी?
बिल्कुल बिल्कुल, मेट्रो के तरीके से, बिल्कुल एकदम।
ਤਾਂ ਜੀ ਬਿਲਕੁਲ ਜਸਪਾਲ, ਜਿੱਦਾਂ ਜੋ ਅਧਿਕਾਰੀ ਸੀਗੇ ਉਹਨਾਂ ਵੱਲੋਂ ਦੱਸਿਆ ਗਿਆ ਤੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਪ੍ਰੋਪਰ ਟੇਬਲ, ਇਹ ਕਹਿ ਸਕਦੇ ਹਾਂ ਕਿ ਅਗਰ ਕੋਈ ਵਿਅਕਤੀ ਆ ਕੇ ਇੱਥੇ ਬਹਿੰਦਾ ਵੀ ਆ ਤਾਂ ਉਹਨੂੰ ਇੱਕ 5 ਸਟਾਰ ਰੈਸਟੋਰੈਂਟ ਟਾਈਪ ਜੋ ਹੈ ਇੱਕ ਫੀਲਿੰਗ ਮਿਲੇ, ਨਾ ਕਿ ਉਹਨੂੰ ਇਹ ਲੱਗੇ ਕਿ ਅਸੀਂ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਹਾਂ। ਤਾਂ LCD ਤੱਕ ਇਸ ਗੱਡੀ ਦੇ ਵਿੱਚ ਵੀ ਮੌਜੂਦ ਹੈਗੀ ਆ। ਅਗਰ ਕੋਈ ਸਟੇਸ਼ਨ ਆਏਗਾ ਤੇ ਉਸ ਸਟੇਸ਼ਨ ਦੇ ਉੱਤੇ ਖਾਸ ਤੌਰ ਦੇ ਉੱਤੇ ਜੋ ਲਿਖਿਆ ਜਾਊਗਾ ਇਸ ਸਕਰੀਨ ਦੇ ਉੱਤੇ ਵੀ ਤੇ ਨਾਲ ਦੀ ਨਾਲ ਅਨਾਉਂਸਮੈਂਟ ਜੋ ਮੈਟਰੋਜ਼ ਦੇ ਵਿੱਚ ਹੁੰਦੀ ਹੈ ਜਸਪਾਲ, ਖਾਸ ਤੌਰ ਦੇ ਉੱਤੇ ਗੱਲ ਕਰ ਲਈਏ ਕਿ ਉਹ ਜੋ ਅਨਾਉਂਸਮੈਂਟ ਹੈ ਉਹ ਅਨਾਉਂਸਮੈਂਟ ਵੀ ਹੋਏਗੀ ਇਸ ਗੱਡੀ ਦੇ ਵਿੱਚ। ਤਾਂ ਤਸਵੀਰਾਂ ਜਸਪਾਲ ਖਾਸ ਤੌਰ ਦੇ ਉੱਤੇ ਤੁਹਾਡੇ ਨਾਲ ਇਸ ਵੇਲੇ ਵੰਦੇ ਭਾਰਤ ਦੇ ਅੰਦਰ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਵੰਦੇ ਭਾਰਤ ਦੇ ਵਿੱਚ ਕੀ ਕੁਛ ਜੋ ਅੱਜ amritsar ਸਾਹਿਬ ਵਾਸਤੇ ਇੱਕ ਵੱਡਾ ਦਿਨ ਜੋ ਹੈਗਾ, ਤਾਂ ਉੱਥੇ ਹੀ ਜੇਕਰ ਗੱਲ ਕਰ ਲਈਏ ਕਿ ਫੈਸਿਲਿਟੀ ਸੁਵਿਧਾ ਦੀਆਂ, ਤਾਂ ਇਹ ਜੋ ਸੁਵਿਧਾਵਾਂ ਇਸ ਗੱਡੀ ਦੇ ਵਿੱਚ ਤੁਹਾਨੂੰ ਮਿਲਣ ਜਾ ਰਹੀਆਂ ਨੇ ਤਾਂ ਉਹਦੀਆਂ ਤਸਵੀਰਾਂ ਖਾਸ ਕਰਕੇ ਅੱਜ ਇੱਥੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਜਿਸ ਤਰੀਕੇ ਨਾਲ ਲਿਖਿਆ ਹੋਇਆ welcome to train number 02847, ਤਾਂ ਇਹ ਜੋ ਗੱਡੀ ਨੰਬਰ ਦਾ ਜੋ ਕਹਿ ਸਕਦੇ ਹਾਂ ਕਿ ਨੰਬਰ ਵੀ ਲਿਖਿਆ ਹੋਇਆ। ਤਾਂ ਜਸਪਾਲ, ਕਾਫੀ ਜੋ ਵੱਡੀ ਦੇਣ ਜੋ ਸੌਗਾਤ ਸ਼੍ਰੀ amritsar ਸਾਹਿਬ ਵਾਸਤੇ ਜੋ ਸਰਕਾਰ ਵੱਲੋਂ ਦਿੱਤੀ ਗਈ ਹੈ, ਤਾਂ ਖਾਸ ਤੌਰ ਦੇ ਉੱਤੇ ਸ਼ਰਧਾਲੂ ਜਿਹੜੇ ਹੈਗੇ ਨੇ, ਜਿਹੜੇ ਡੇਲੀ ਪੈਸੇਂਜਰਸ ਹੈਗੇ ਨੇ, ਉਹਨਾਂ ਲਈ ਇੱਕ ਬੜੀ ਵੱਡੀ ਸੌਗਾਤ ਅੱਜ ਇਹ ਜੋ ਦਿੱਤੀ ਗਈ ਹੈ।
ਤਾਂ ਬਿਲਕੁਲ ਅਕਸ਼ੇ, ਇੱਕ ਵਾਰੀ ਤੁਹਾਡੇ ਤੋਂ ਰੂਟ ਵੀ ਅਸੀਂ ਜਾਣਨਾ ਚਾਹਾਂਗੇ, ਰੂਟ ਕੀ ਹੈ?
ਜਸਪਾਲ ਜੀ, ਜਸਪਾਲ।
ਕਿਉਂਕਿ amritsar ਤੋਂ ਤਾਂ ਚੱਲ ਗਈ, amritsar ਦੇ ਲੋਕਾਂ ਦੇ ਵਾਸਤੇ ਬੜੀ ਵੱਡੀ ਖਬਰ ਹੈ। ਔਰ ਉਸ ਤੋਂ ਬਾਅਦ ਅਗਲਾ ਰੂਟ ਬਿਆਸ ਦੀ ਗੱਲ ਕਰਦੇ ਹਾਂ, ਬਿਆਸ ਇਸ ਦੇ ਵਿੱਚ ਹੈਗਾ। ਬਿਆਸ ਤੋਂ ਬਾਅਦ ਜਲੰਧਰ, ਜਲੰਧਰ ਤੋਂ ਬਾਅਦ ਵਿੱਚ ਕੋਈ ਸਟੇਸ਼ਨ ਦੇ ਉੱਪਰ ਰੁਕੇਗੀ ਕਿਉਂਕਿ ਸੁਪਰ ਫਾਸਟ ਹੈ, ਜਾਂ ਫਿਰ ਸਿੱਧਾ ਡਾਇਰੈਕਟ ਸਟਾਪ ਜਿਹੜਾ ਉਹ ਲੁਧਿਆਣਾ ਦੇ ਵਿੱਚ ਹੋਵੇਗਾ? ਕਿਉਂਕਿ ਸਾਡੇ ਦਰਸ਼ਕ ਵੀ ਸਾਨੂੰ ਸਵਾਲ ਪੁੱਛ ਰਹੇ ਹੈ ਕਿ ਰੂਟ ਸਾਨੂੰ ਜ਼ਰੂਰ ਦੱਸਿਆ ਜਾਵੇ, ਕਿਉਂਕਿ amritsar ਤੋਂ ਚੱਲ ਕੇ ਬਿਆਸ ਦੇ ਵਿੱਚ ਰੁਕੇਗੀ ਤਾਂ ਬਿਆਸ ਵਾਲਿਆਂ ਨੂੰ ਵੀ ਵਧੀਆ ਹੈ, ਆਸ-ਪਾਸ ਦੇ ਇਲਾਕੇ ਵਾਲੇ ਵੀ ਜਿਹੜੇ ਬਿਆਸ ਜਾ ਕੇ ਵੰਦੇ ਭਾਰਤ ਟ੍ਰੇਨ ਤੇ ਸਫ਼ਰ ਕਰ ਸਕਦਾ। ਫਿਰ ਉਸ ਤੋਂ ਬਾਅਦ ਇਹਦਾ ਰੂਟ ਕੀ ਹੈ, ਕਿੱਥੇ ਕਿੱਥੇ ਰੁਕੇਗੀ?
ਬਿਲਕੁਲ ਜਸਪਾਲ, ਜੇਕਰ ਇਸ ਦੇ ਰੂਟ ਦੀ ਗੱਲ ਕਰ ਲਈਏ ਤਾਂ ਕਹਿ ਸਕਦੇ ਕਿ amritsar ਤੋਂ ਚੱਲ ਕੇ ਜੋ ਆ ਪਹਿਲਾ ਸਟੋਪੇਜ, ਅਕਸਰ ਜਿਹੜੇ ਸਟੋਪੇਜ ਹੈਗੇ ਵੀ ਨੇ ਤਾਂ ਉਹ ਸਿਰਫ 2-2 ਮਿੰਟ ਦੇ ਹੋਣਗੇ ਜਸਪਾਲ। ਅਗਰ ਬਿਆਸ ਵੀ ਰੁਕਦੀ ਹੈ ਜਾਂ ਜਲੰਧਰ ਵੀ ਰੁਕਦੀ ਹੈ, 2 ਮਿੰਟ ਤੋਂ ਜ਼ਿਆਦਾ ਇਹ ਟ੍ਰੇਨ ਨਹੀਂ ਰੁਕੇਗੀ। ਤਾਂ ਕਹਿ ਸਕਦੇ ਹਾਂ ਕਿ ਬਿਆਸ ਤੋਂ ਬਾਅਦ ਜਲੰਧਰ, ਜਲੰਧਰ ਤੋਂ ਬਾਅਦ ਕਹਿ ਸਕਦੇ ਲੁਧਿਆਣੇ, ਤਾਂ ਇਦਾਂ ਦੇ ਜਿਹੜੇ ਵੱਡੇ ਸ਼ਹਿਰ ਹੈਗੇ ਨੇ ਉਹਨਾਂ ਦੇ ਵਿੱਚ ਜ਼ਰੂਰ ਸਟੋਪੇਜ ਜੋ ਇਸ ਗੱਡੀ ਦੀ ਵੇਖਣ ਨੂੰ ਜ਼ਰੂਰ ਮਿਲੇਗੀ, ਪਰ ਸਿਰਫ 2 ਤੋਂ 3 ਮਿੰਟ, ਇਸ ਤੋਂ ਜ਼ਿਆਦਾ ਜੋ ਸਟੋਪੇਜ ਨਹੀਂ ਵੇਖਣ ਨੂੰ ਮਿਲੇਗੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਜੋ ਕਹਿ ਸਕਦੇ ਹਾਂ ਕਿ ਜਿਹੜੇ ਟੂਰਿਸਟ ਨੇ ਇੱਥੇ ਜ਼ਰੂਰ ਬੈਠੇ ਹੋਏ ਨੇ, ਕਈਆਂ ਦੇ ਨਾਲ ਆਪਾਂ ਗੱਲ ਵੀ ਕਰਾਂਗੇ। ਜੀ ਸਰ, ਅੱਜ ਤੁਸੀਂ ਕਿੱਥੇ ਜਾ ਰਹੇ ਹੋ ਤਾਂ ਕੀ ਕਹਿਣਾ ਚਾਹੋਗੇ?
हम सर amritsar से न्यू दिल्ली के लिए जा रहे हैं। मेरी पर्सनल इस लग्जरियस गाड़ी में मेरी फर्स्ट यात्रा है और मुझे ऐसा लग रहा है इस गाड़ी में बैठ कर हवाई जहाज वाली फीलिंग आ रही है सर। और मैं ये चाहूँगा कि प्रधानमंत्री नरेंद्र मोदी जी के नेतृत्व में ऐसे ही हर भारत के हर जिले में, हर सिटी में ऐसी ट्रेन की सुविधा होनी चाहिए जिससे यात्रियों के लिए अच्छा हो सके।
ਕਿਉਂਕਿ ਕਿੰਨੀ ਕੁ ਵੱਡੀ ਦੇਣ ਸਮਝਦੇ ਹੋ ਕਿ amritsar ਦੇ ਵਿੱਚ ਖਾਸ ਤੌਰ ਤੇ ਹਰਮੰਦਰ ਸਾਹਿਬ ਕਾਫੀ ਸੰਗਤ ਜੋ ਸ਼ਰਧਾਲੂ ਇੱਥੇ ਆਉਂਦੇ ਨੇ, ਤਾਂ ਉਹਨਾਂ ਵਾਸਤੇ, ਕਿਉਂਕਿ ਹਰ ਕੋਈ ਜਹਾਜ਼ ਦਾ ਸਫ਼ਰ ਨਹੀਂ ਕਰ ਪਾਉਂਦਾ, ਤੇ ਕਹਿ ਸਕਦੇ ਹਾਂ ਕਿ ਇਕਨੋਮੀ ਕਲਾਸ ਵਾਸਤੇ ਵੀ ਜਹਾਜ਼ ਹੈਗਾ।
एकदम सर, मतलब हम amritsar भी पहली बार आए हैं और गुरुद्वारे में भीड़ देखी तो डेली के लाखों लोग दर्शन करते हैं और उनके लिए बहुत बड़ी सुविधा है अपने आप में। ऐसी सुविधा मतलब एक दो ट्रेन और शुरू करनी चाहिए जिससे कि यात्रियों के लिए सुविधा बने।
ਤਾਂ ਜੀ ਬਿਲਕੁਲ ਜਸਪਾਲ, ਜਿਸ ਤਰੀਕੇ ਦੇ ਨਾਲ ਜਿਹੜੇ ਲੋਕ ਵੀ ਨੇ ਉਹਨਾਂ ਦਾ ਵੱਲੋਂ ਵੀ ਇਹੀ ਕਹਿਣਾ ਹੈ ਕਿ ਜੋ ਟ੍ਰੇਨ ਹੈ, ਇਦਾਂ ਦੀਆਂ 2-3 ਟ੍ਰੇਨਾਂ ਹੋਰ ਜੋ amritsar ਸਾਹਿਬ ਨੂੰ ਹੋਰ ਮਿਲਣੀਆਂ ਚਾਹੀਦੀਆਂ, ਕਿਉਂਕਿ ਜਿਹੜੇ ਸ਼ਰਧਾਲੂ ਨੇ, ਜਿਹੜਾ ਟੂਰਿਸਟ ਹੈ ਕਾਫੀ ਜ਼ਿਆਦਾ ਜੋ amritsar ਸਾਹਿਬ ਦੇ ਵਿੱਚ ਪਹੁੰਚਦਾ ਹੈ। ਤਾਂ ਖਾਸ ਤੌਰ ਦੇ ਉੱਤੇ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰੀ ਜ਼ਰੂਰ ਪਿੱਛੇ ਨੂੰ ਵੀ ਤਸਵੀਰ ਦਿਖਾਈ ਜਾਵੇ ਕਿ ਇੱਕ ਵਾਈਡ ਐਂਗਲ ਨਾਲ ਜਸਪਾਲ ਥੋੜਾ ਨਾ ਤਸਵੀਰ ਸਾਂਝੀ ਕਰਦੇ ਹਾਂ ਕਿ ਤੁਸੀਂ ਵੇਖ ਸਕਦੇ ਜਿਹੜੇ ਸ਼ਰਧਾਲੂ ਜਿਹੜੇ ਜੋ ਕਹਿ ਸਕਦੇ ਹਾਂ ਕਿ ਜਿਹੜੇ ਲੋਕ ਜੋ ਸਾਡੇ ਨਾਲ ਜੁੜੇ ਹੋਏ ਨੇ ਤਾਂ ਉਹ ਵੀ ਦੇਖ ਲੈਣ ਕਿ ਇਸ ਤਰੀਕੇ ਦੇ ਨਾਲ ਜੋ ਬਿਲਕੁਲ ਮੈਟਰੋ ਸਟਾਈਲ ਜੋ ਇਹ ਟ੍ਰੇਨ ਬਣੀ ਹੋਈ ਹੈ, ਤਾਂ ਇਸ ਟ੍ਰੇਨ ਦੇ ਜੋ ਫਾਇਦੇ ਹੈਗੇ ਨੇ, ਕਿਉਂਕਿ ਇੱਕ ਤਾਂ ਪੂਰੀ ਏਸੀ ਟ੍ਰੇਨ ਹੈਗੀ ਹੈ ਜਸਪਾਲ, ਕਹਿ ਸਕਦੇ ਹਾਂ ਕਿ ਕੋਈ ਵੀ ਜੋ ਵਿੰਡੋ ਜਾਂ ਬਾਰੀ ਹੈਗੀ ਆ, ਮੈਂ ਆਪਣੇ ਸਹਿਯੋਗੀ ਨੂੰ ਵੀ ਕਹਾਂਗਾ ਕਿ ਇੱਕ ਵਾਰੀ ਜ਼ਰੂਰ ਬਾਰੀ ਅੱਗੇ ਆ ਕੇ ਵੀ, ਕਿਉਂਕਿ ਅਕਸਰ ਵੇਖਣ ਨੂੰ ਮਿਲਦਾ ਸੀ ਕਈ ਹਾਦਸੇ ਹੁੰਦੇ ਸੀਗੇ ਜਸਪਾਲ, ਜਦੋਂ ਟ੍ਰੇਨਾਂ ਚੱਲਦੀਆਂ ਸਨ ਤਾਂ ਲੋਕ ਬਾਰੀ ਦੇ ਨਾਲ ਲਟਕ ਕੇ ਜਾਂ ਬਾਰੀ ਦੇ ਨਾਲ ਇਸ ਜਗ੍ਹਾ ਦੇ ਉੱਤੇ ਬੈਠੇ ਦਿਖਾਈ ਦਿੰਦੇ ਸਨ।
ਜੀ। ਜੀ
ਪਰ ਇਹ ਟ੍ਰੇਨ ਦੀ ਇੱਕ ਖਾਸੀਅਤ ਹੈਗੀ ਆ, ਅਗਰ ਇਹ ਸਟੇਸ਼ਨ ਤੋਂ ਚੱਲੇਗੀ ਤੇ ਇਹਦੇ ਆਟੋਮੈਟਿਕਲੀ ਜੋ ਦਰਵਾਜ਼ੇ ਹੈਗੇ ਨੇ ਉਹ ਆਟੋਮੈਟਿਕਲੀ ਬੰਦ ਹੋ ਜਾਣਗੇ ਜਸਪਾਲ।
ਜੀ
ਤੇ ਉਸ ਦੇ ਨਾਲ ਨਾਲ ਖਾਸ ਤੌਰ ਦੇ ਉੱਤੇ ਕੈਮਰਾ ਵੀ, ਮੈਂ ਆਪਣੇ ਸਹਿਯੋਗੀ ਨੂੰ ਕਹਾਂ ਕੈਮਰਾ ਵੀ ਦਿਖਾਇਆ ਜੇ, ਤਾਂ ਇਹ ਕੈਮਰਾ ਵੀ ਖਾਸ ਤੌਰ ਦੇ ਉੱਤੇ ਇਸ ਟ੍ਰੇਨ ਦੇ ਵਿੱਚ ਲਗਾਇਆ ਗਿਆ। ਤਾਂ ਕਹਿ ਸਕਦੇ ਕਿ ਕੱਲੀ ਕੱਲੀ ਚੀਜ਼ ਦੇ ਉੱਤੇ ਜਿਹੜੀ ਨਿਗਰਾਨੀ ਆ ਉਹ ਰੱਖੀ ਜਾਏਗੀ। ਤਾਂ ਉਸ ਦੇ ਨਾਲ ਨਾਲ ਤੁਹਾਨੂੰ ਕੱਲੀ ਕੱਲੀ ਖਾਸੀਅਤ ਇਸ ਗੱਡੀ ਦੀ ਜੋ ਹੈਗੀ ਆ ਤੁਹਾਡੇ ਨਾਲ ਉਹ ਸਾਂਝੀ ਜ਼ਰੂਰ ਕਰ ਰਹੇ ਆ। ਤੁਸੀਂ ਵੇਖ ਸਕਦੇ ਹੋ ਜਸਪਾਲ ਕਿ ਕਾਫੀ ਜ਼ਿਆਦਾ ਲੋਕ ਜੋ ਅੱਜ ਇਹ 'ਚ ਸਫ਼ਰ ਵੀ ਕਰ ਰਹੇ ਨੇ ਤੇ ਬਹੁਤ ਸਕਸੈਸਫੁਲ ਰੇਟ ਜੋ ਇਸ ਗੱਡੀ ਦਾ ਵੇਖਣ ਨੂੰ ਮਿਲ ਰਿਹਾ। ਤਾਂ ਉੱਥੇ ਹੀ ਮੈਂ ਆਪਣੇ ਸਹਿਯੋਗੀ ਨੂੰ ਵੀ ਕਹਾਂਗਾ ਕਿ ਜਿਹੜਿਆਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਜੋ ਇਹ ਟ੍ਰੇਨ ਨੂੰ ਲੈ ਕੇ ਹੈਗਾ, ਕਿਉਂਕਿ ਕਾਫੀ ਉਹਦੀ ਵੀ ਤਸਵੀਰਾਂ ਤੇ ਨਾਲ ਦੀ
ਬਿਲਕੁਲ ਅਕਸ਼ੇ, ਇੱਕ ਸਵਾਲ ਤੁਹਾਡੇ ਤੋਂ ਮੈਂ ਜ਼ਰੂਰ ਪੁੱਛਣਾ ਚਾਹਾਂਗਾ। ਬਾਰ-ਬਾਰ ਸਾਡੇ ਦਰਸ਼ਕ ਇਹੀ ਕਹਿ ਰਹੇ ਨੇ ਕਿ ਸਾਨੂੰ ਇੱਕ ਵਾਰ ਇਹ ਜ਼ਰੂਰ ਦੱਸਿਆ ਜਾਵੇ ਕਿ ਰੇਟ ਕਿੰਨਾ ਹੈ।
ਨਾਲ ਉੱਤੇ
amritsar ਤੋਂ ਦਿੱਲੀ ਤੱਕ ਦਾ ਕਿਰਾਇਆ ਪੁੱਛ ਰਿਹਾ ਸਾਡੇ ਸਹਿਯੋਗੀ, ਬਾਰ-ਬਾਰ ਕਮੈਂਟ ਦੇ ਵਿੱਚ ਸਾਨੂੰ ਪੁੱਛ ਰਿਹਾ ਹੈ ਕਿ ਇੱਕ ਵਾਰੀ ਕਿਰਾਇਆ ਜ਼ਰੂਰ ਦੱਸ ਦਿੱਤਾ ਜਾਵੇ, ਕਿਉਂਕਿ ਆਮ ਆਦਮੀ ਨੇ ਸਫ਼ਰ ਕਰਨਾ ਹੁੰਦਾ ਹੈ ਤਾਂ ਉਹਨਾਂ ਨੂੰ ਇਹ ਬਹੁਤ ਜ਼ਰੂਰੀ ਹੁੰਦਾ ਹੈ ਕਿ ਸਾਨੂੰ ਇੱਕ ਵਾਰੀ ਪ੍ਰਾਈਸ ਦਾ ਪਤਾ ਚੱਲ ਜਾਵੇ ਕਿ ਟਿਕਟ ਦਾ ਪ੍ਰਾਈਸ ਕਿੰਨਾ ਹੈ।
ਜੀ।
ਤਾਂ amritsar ਤੋਂ ਦਿੱਲੀ ਤੱਕ ਦਾ ਪ੍ਰਾਈਸ ਕਿੰਨਾ ਹੈ ਵੰਦੇ ਭਾਰਤ ਟ੍ਰੇਨ ਦਾ?
ਬਿਲਕੁਲ ਜਸਪਾਲ, ਜੇਕਰ amritsar ਤੋਂ ਦਿੱਲੀ ਤੱਕ ਦੇ ਪ੍ਰਾਈਸ ਦੀ ਰੇਟ ਦੀ ਗੱਲ ਕਰ ਲਈਏ ਤਾਂ ਕਹਿ ਸਕਦੇ ਹਾਂ ਕਿ 1100 ਦੇ ਕਰੀਬ, ਤੇ ਵੱਧ ਤੋਂ ਵੱਧ ਜੇ ਗੱਲ ਕਰ ਲਈਏ ਅਗਰ ਕਿਸੇ ਨੇ ਬਿਜ਼ਨਸ ਕਲਾਸ ਵਰਗੂ ਜਿੱਦਾਂ ਜਹਾਜ਼ ਦੇ ਵਿੱਚ ਹੁੰਦਾ ਜਾਂ ਉਹੋ ਜਿਹੇ ਕਲਾਸ ਦੀ ਕੋਈ ਟਿਕਟ ਲੈਣੀ ਤਾਂ 1800 ਦੇ ਕਰੀਬ ਇਸ ਦਾ ਰੇਟ ਹੈਗਾ ਆ। ਤਾਂ ਉੱਥੇ ਹੀ ਆਪਾਂ ਜਸਪਾਲ ਇੱਥੇ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਨੇ ਗੱਡੀ ਦੀਆਂ ਤੇ ਨਾਲ ਦੀ ਨਾਲ ਰੇਟ ਖਾਸ ਤੌਰ ਤੇ ਤੁਹਾਡੇ ਨਾਲ ਜ਼ਰੂਰ ਸਾਂਝਾ ਕੀਤਾ। ਤਾਂ ਇੱਕ ਚੀਜ਼ ਹੋਰ ਜਸਪਾਲ ਦੱਸਣੀ ਚਾਹਾਂਗਾ, ਜਿਹੜਾ ਇਹਦਾ ਜੋ ਪੈਰ ਰੱਖਣ ਵਾਲੀਆਂ ਜਗ੍ਹਾ ਜਿੱਥੋਂ ਆਪਾਂ ਖਾਸ ਤੌਰ ਤੇ ਕਹਿ ਦਿੰਦੇ ਆ ਕਿ ਜਦੋਂ ਗੱਡੀ ਚੱਲਦੀ ਆ ਤਾਂ ਆਟੋਮੈਟਿਕਲੀ ਬੰਦ ਵੀ ਹੋਣਗੀਆਂ। ਜਦੋਂ ਗੱਡੀ ਸਟੇਸ਼ਨ ਤੋਂ ਨਿਕਲੇਗੀ ਤਾਂ ਖਾਸ ਤੌਰ ਦੇ ਉੱਤੇ ਜੋ ਐਂਗਲ ਲੱਗੇ ਹੋਏ ਨੇ ਆਟੋਮੈਟਿਕਲੀ ਬੰਦ ਹੋ ਜਾਣਗੇ। ਤਾਂ ਜੋ ਵੀ ਦੁਰਘਟਨਾ ਵੇਖਣ ਨੂੰ ਮਿਲਦੀਆਂ ਸੀਗੀਆਂ ਟ੍ਰੇਨਾਂ ਦੇ ਨਾਲ, ਟ੍ਰੇਨਾਂ ਦੇ ਵਿੱਚ, ਕਿਉਂਕਿ ਖਾਸ ਤੌਰ ਦੇ ਉੱਤੇ ਜਦੋਂ ਵੀ ਦੂਰ ਦਾ ਸਫ਼ਰ ਹੁੰਦਾ ਸੀਗਾ ਤੇ ਲੋਕ ਕੀ ਕਰਦੇ ਸੀਗੇ, ਬਾਰੀਆਂ ਦੇ ਵਿੱਚ ਆ ਕੇ ਬੈਠ ਜਾਂਦੇ ਸਨ। ਤਾਂ ਇਹ ਚੀਜ਼ ਦੀ ਜਿਹੜੀ ਘਟਨਾ ਦੁਰਘਟਨਾ ਵੇਖਣ ਨੂੰ ਕਦੀ ਵੀ ਮਿਲਦੀ ਸੀ ਉਹ ਹੁਣ ਨਹੀਂ ਵੇਖਣ ਨੂੰ ਮਿਲੇਗੀ। ਤਾਂ ਇੱਕ ਬੜੀ ਵੱਡੀ ਦੇਣ ਜੋ ਅੱਜ amritsar ਸਾਹਿਬ ਨੂੰ ਮਿਲਣ ਜਾ ਰਹੀ ਆ। ਤਾਂ ਇਹ ਖਾਸ ਤੌਰ ਦੇ ਉੱਤੇ ਜਸਪਾਲ ਤਸਵੀਰਾਂ ਵਿਖਾਣੀਆਂ ਜ਼ਰੂਰੀ ਆ, ਜਿੱਥੇ ਕਿ ਅੱਜ ਪੰਜਾਬ ਦੇ ਜਿਹੜੇ ਗਵਰਨਰ ਨੇ ਉਹ ਇੱਥੇ ਪਹੁੰਚ ਰਹੇ ਨੇ, ਉਹਨਾਂ ਵੱਲੋਂ ਜਿਹੜਾ ਇਸ ਟ੍ਰੇਨ ਦਾ ਉਦਘਾਟਨ ਕੀਤਾ ਜਾਣਾ ਹੈਗਾ। ਤਾਂ ਉੱਥੇ ਦੂਸਰੇ ਤਰਫਾ ਜੇ ਗੱਲ ਕਰ ਲਈਏ ਕਿ ਜੋ ਇੱਥੇ ਜੋ ਲੋਕ ਸਭਾ ਤੋਂ ਜੋ ਹੈਗੇ ਨੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ, ਉਹ ਵੀ ਪਹੁੰਚੇ ਨੇ ਤੇ ਬੀਜੇਪੀ ਦੇ ਵੱਖ-ਵੱਖ ਲੀਡਰਸ਼ਿਪ ਜੋ ਹੈ ਇੱਥੇ ਅੱਜ ਪਹੁੰਚੀ ਹੋਈ ਹੈ। ਤੇ ਸਾਰਿਆਂ ਦੀ ਇੱਕੋ ਗੱਲ ਹੈ ਕਿ ਉਹ ਧੰਨਵਾਦ ਕਰਦੇ ਦਿਖਾਈ ਦੇ ਰਹੇ ਨੇ ਜੋ ਦੇਸ਼ ਦੇ ਪ੍ਰਧਾਨ ਮੰਤਰੀ ਹੈਗੇ ਨੇ ਨਰਿੰਦਰ ਮੋਦੀ, ਉਹਨਾਂ ਦਾ ਧੰਨਵਾਦ ਕਰਦੇ ਦਿਖਾਈ ਦੇ ਰਹੇ ਨੇ। ਤਾਂ ਕਹਿ ਸਕਦੇ ਹਾਂ ਕਿ ਬਹੁਤ ਹੀ ਵੱਡੀ ਅਚੀਵਮੈਂਟ ਜੋ ਅੱਜ ਕਹਿ ਸਕਦੇ ਹਾਂ ਕਿ ਪੰਜਾਬ ਵਾਸਤੇ ਹੈਗੀ ਆ, amritsar ਸਾਹਿਬ ਵਾਸਤੇ ਹੈਗੀ ਆ। ਤਾਂ ਇਹ ਜੋ ਤਸਵੀਰਾਂ ਜਸਪਾਲ ਖਾਸ ਤੌਰ ਦੇ ਉੱਤੇ ਸਾਂਝੀਆਂ ਕਰਨੀਆਂ ਚਾਹਾਂਗੇ amritsar ਦੇ ਇਸ ਵਕਤ ਰੇਲਵੇ ਸਟੇਸ਼ਨ ਦੇ ਜੋ ਹਾਲਾਤ ਹੈਗੇ ਨੇ ਕਿ ਪ੍ਰਸ਼ਾਸਨ ਕਾਫੀ ਪੁਖਤਾ ਪ੍ਰਬੰਧ ਪ੍ਰਸ਼ਾਸਨ ਵੱਲੋਂ ਵੀ ਕੀਤੇ ਗਏ ਨੇ। ਰੇਲਵੇ ਦਾ ਜੋ ਸਟਾਫ ਹੈ ਪੂਰਨ ਤੌਰ ਦੇ ਉੱਤੇ ਅੱਜ ਰੇਲਵੇ ਦਾ ਸਟਾਫ ਵੀ ਪਹੁੰਚਿਆ ਹੋਇਆ ਤੇ ਕੁਝ ਹੀ ਸਮੇਂ ਦੇ ਵਿੱਚ ਕਿਉਂਕਿ ਅੱਜ ਪਹਿਲਾ ਦਿਨ ਸੀਗਾ, ਪਹਿਲੇ ਦਿਨ ਉਦਘਾਟਨ ਸੀਗਾ ਤੇ ਉਦਘਾਟਨ ਕਰਕੇ ਇਹ ਟ੍ਰੇਨ ਜ਼ਰੂਰ ਲੇਟ ਚੱਲ ਰਹੀ ਆ, ਪਰ ਕੁਝ ਹੀ ਸਮੇਂ ਦੇ ਵਿੱਚ ਇੱਥੋਂ ਜੋ ਵੰਦੇ ਭਾਰਤ ਜੋ ਦਿੱਲੀ ਵਾਸਤੇ ਰਵਾਨਾ ਹੋਏਗੀ। ਤਾਂ ਇੱਕ ਤਰਫਾ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਟ੍ਰੇਨ ਦੇ ਅੰਦਰ ਦੀਆਂ, ਤਾਂ ਬਾਹਰ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਸਪਾਲ। ਤੇ ਉੱਥੇ ਹੀ ਇਸ ਚੀਜ਼ ਦੀ, ਇਹ ਟ੍ਰੇਨ ਦੀ ਜੋ ਖਾਸੀਅਤ ਹੈਗੀ ਆ, ਖਾਸ ਗੱਲਾਂ ਦੇ ਨਾਲ ਵੀ ਤੁਹਾਨੂੰ ਜ਼ਰੂਰ ਜਾਣੂ ਆਪਾਂ ਕਰਾਇਆ। ਤੇ ਇਹ ਤੁਸੀਂ ਵੇਖ ਸਕਦੇ ਹੋ ਕਿ ਜੋ ਇਸ ਦਾ ਉਦਘਾਟਨ ਉਹ ਵੀ ਇੱਥੇ ਚੱਲ ਰਿਹਾ। ਤਾਂ ਇਹ ਜੋ ਖਾਸ ਤੌਰ ਦੇ ਉੱਤੇ ਸ਼ਵੇਤ ਮਲਿਕ ਬੀਜੇਪੀ ਤੋਂ, ਗੁਰਜੀਤ ਸਿੰਘ ਔਜਲਾ ਤੇ ਇਹ ਸਾਰੇ ਜੋ ਇੱਥੇ ਪਹੁੰਚੇ ਹੋਏ ਨੇ, ਤੇ ਇਹਨਾਂ ਵੱਲੋਂ ਕੁਝ ਹੀ ਸਮੇਂ ਦੇ ਵਿੱਚ ਹਰੀ ਝੰਡੀ ਜੋ ਆ ਪੰਜਾਬ ਦੇ ਗਵਰਨਰ ਨੇ ਉਹਨਾਂ ਵੱਲੋਂ ਇੱਥੋਂ ਦੇ ਕੇ ਟ੍ਰੇਨ।
ਸਿਕਿਉਰਿਟੀ ਦੇ ਪੱਖੋਂ ਮੈਂ ਅਕਸ਼ੇ ਜ਼ਰੂਰ ਤੁਹਾਡੇ ਤੋਂ ਜਾਣਨਾ ਚਾਹਾਂਗਾ, ਕਿਉਂਕਿ ਮੈਂ ਬਾਰ-ਬਾਰ ਵੀ ਦੇਖ ਰਿਹਾ ਕਿ ਟ੍ਰੇਨ ਦੇ ਕੈਮਰੇ ਲੱਗੇ ਹੋਏ ਨੇ, ਕੋਈ ਵੀ ਭੱਜਦਾ ਹੈ, ਕਿਉਂਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਟ੍ਰੇਨ ਦੇ ਵਿੱਚ ਬੜੇ ਸਟੰਟਬਾਜ਼ੀ ਕੀਤੀ ਜਾਂਦੀ ਹੈ, ਕਈਆਂ ਦੇ ਵੱਲੋਂ ਬਾਹਰ ਨਿਕਲ ਕੇ ਵੀਡੀਓਜ਼ ਬਣਾਈਆਂ ਜਾਂਦੀਆਂ ਨੇ, ਹਾਦਸੇ ਵੀ ਵੱਡੇ ਵਾਪਰਦੇ ਆ ਔਰ ਕਈ ਜਦੋਂ ਟ੍ਰੇਨ ਚੱਲਦੀ ਹੈ ਤਾਂ ਉਸ ਸਮੇਂ ਬੜੇ ਨਾਲ ਭੱਜ ਕੇ ਸਟੰਟ ਵਗੈਰਾ ਕਰਕੇ ਜਿਹੜਾ ਆ ਉਹ ਬਾਰੀ ਦੇ ਵਿੱਚ ਚੜ੍ਹਦੇ ਨੇ। ਤਾਂ ਮੈਂ ਕੈਮਰੇ ਲੱਗੇ ਵੀ ਦੇਖ ਰਿਹਾ, ਇਸ ਨੂੰ ਲੈ ਕੇ ਸਿਕਿਉਰਿਟੀ ਦਾ ਕੀ ਇੰਤਜ਼ਾਮ ਕੀਤਾ ਗਿਆ ਹੈ? ਕਿਉਂਕਿ ਨਾਲ ਬਹੁਤ ਲੋਕ ਜ਼ਿਆਦਾ ਭੱਜਦੇ ਨੇ, ਕਈ ਤਾਂ ਬਾਰੀਆਂ ਦੇ ਵਿੱਚ ਖਲੋ ਕੇ ਵੀ ਸੈਲਫੀ ਖਿੱਚਦੇ ਨੇ, ਵੀਡੀਓ ਬਣਾਉਂਦੇ ਨੇ।
एक बहुत बड़ी उपलब्धि है आज का दिन, ये हमेशा याद रखने का दिन रहेगा और खासकर amritsar वासियों को विशेष बधाई।
ਬਿਲਕੁਲ ਜਸਪਾਲ, ਸਿਕਿਉਰਿਟੀ ਪੁਖਤਾ ਪ੍ਰਬੰਧ ਜਿਹੜੇ ਕਹਿ ਸਕਦੇ ਹਾਂ ਕਿ ਉਸ ਟ੍ਰੇਨ ਦੇ ਵਿੱਚ ਕਾਫੀ ਜ਼ਿਆਦਾ ਕੀਤੇ ਗਏ ਨੇ, ਕਿਉਂਕਿ ਖਾਸ ਤੌਰ ਦੇ ਉੱਤੇ ਕਿਉਂਕਿ ਜਿੱਦਾਂ ਆਪਾਂ ਪਹਿਲਾਂ ਵੀ ਦੱਸਿਆ ਕਿ ਜਿਹੜੀ ਦੁਰਘਟਨਾ ਵੇਖਣ ਨੂੰ ਮਿਲਦੀਆਂ ਸਨ, ਜਿਹੜੇ ਸਟੰਟ ਲੋਕ ਕਰਦੇ ਸਨ, ਖਾਸ ਤੌਰ ਤੇ ਬਾਰੀ ਦੇ ਲਾਗੇ ਬੈਠ ਕੇ ਜਾਂ ਬਾਰੀ ਦੇ ਕੋਲ ਖਲੋ ਕੇ ਕਰਦੇ ਸਨ, ਤਾਂ ਇਹ ਚੀਜ਼ ਬਾਰੇ ਵੀ ਅਸੀਂ ਜ਼ਰੂਰ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਜਿਹੜਾ ਮੈਟਰੋ ਸਟਾਈਲ ਇਹਦੇ ਦਰਵਾਜ਼ੇ ਹੈਗੇ ਨੇ, ਸਲਾਈਡਰ ਦਰਵਾਜ਼ੇ ਹੈਗੇ ਨੇ, ਤਾਂ ਜਦੋਂ ਟ੍ਰੇਨ ਸਟੇਸ਼ਨ ਛੱਡੇਗੀ, ਸਟੇਸ਼ਨ ਛੱਡਣ ਤੋਂ ਪਹਿਲਾਂ ਇਹ ਜੋ ਟ੍ਰੇਨ ਦੇ ਦਰਵਾਜ਼ੇ ਨੇ ਆਟੋਮੈਟਿਕਲੀ ਬੰਦ ਵੀ ਹੋ ਜਾਣਗੇ। ਤੇ ਉਸ ਦੇ ਨਾਲ ਨਾਲ ਜਿਹੜੇ ਟ੍ਰੇਨ ਦੇ ਅੰਦਰ ਜੋ ਕੈਮਰੇ ਵੀ ਲਗਾਏ ਗਏ ਨੇ, ਅਗਰ ਕੋਈ ਇਹੋ ਜਿਹੀ ਹਰਕਤ ਕਰਦਾ ਹੈ ਜਸਪਾਲ, ਤਾਂ ਉਹ ਕੈਮਰੇ ਦੇ ਵਿੱਚ ਡਰਾਈਵਰ, ਜੋ ਟ੍ਰੇਨ ਦਾ ਡਰਾਈਵਰ ਹੋਏਗਾ, ਉਸ ਦੇ ਅੱਗੇ ਜੋ ਜਿੱਦਾਂ ਆਪਾਂ ਸਕਰੀਨ ਵੀ ਦਿਖਾਈ ਆ ਕਿ ਸਕਰੀਨ ਵੀ ਲੱਗੀ ਹੋਈ ਆ, ਤਾਂ ਉਹ ਜੋ ਡਰਾਈਵਰ ਹੈ, ਡਰਾਈਵਰ ਵੱਲੋਂ ਖਾਸ ਤੌਰ ਦੇ ਉੱਤੇ ਇਹ ਜੋ ਟ੍ਰੇਨ ਦੇ ਵਿੱਚ ਅਗਰ ਕੋਈ ਇੱਦਾਂ ਹਰਕਤ ਕਰੇਗਾ ਤਾਂ ਉਹਨੂੰ ਵੇਖ ਕੇ ਤਾਂ ਉਸ ਨੂੰ ਜਿਹੜਾ ਬਣਦਾ ਫਾਈਨ ਵੀ ਜਾਏਗਾ, ਉਹ ਭਰਿਆ ਜਾਏਗਾ, ਉਸ ਵਿਅਕਤੀ ਕੋਲੋਂ ਜਿਹੜਾ ਫਾਈਨ ਲਿੱਤਾ ਜਾਏਗਾ। ਤਾਂ ਜਸਪਾਲ, ਕਹਿ ਸਕਦੇ ਹਾਂ ਕਿ ਜੋ ਸੇਫਟੀ ਪੱਖੋਂ ਜੋ ਹੈ ਟ੍ਰੇਨ ਕਾਫੀ ਜ਼ਿਆਦਾ ਜੋ ਕਹਿ ਸਕਦੇ ਹਾਂ ਕਿ ਸੇਫਟੀ ਹੈਗੀ ਆ, ਸੇਫਟੀ ਬਹੁਤ ਜ਼ਿਆਦਾ ਇਸ ਟ੍ਰੇਨ ਦੇ ਵਿੱਚ ਹੈਗੀ ਆ। ਤੇ ਨਾਲ ਦੀ ਨਾਲ ਇੱਕ ਚੀਜ਼ ਹੋਰ ਜਸਪਾਲ, ਅਕਸਰ ਵੇਖਿਆ ਜਾਂਦਾ ਸੀਗਾ ਕਿ ਜਿਹੜੀ ਚੈਨ ਖਿੱਚ ਦਿੱਤੀ ਜਾਂਦੀ ਸੀ ਜਿਹੜੀ ਟ੍ਰੇਨ ਦੀ, ਅਗਰ ਕਿਸੇ ਨੇ ਐਮਰਜੈਂਸੀ ਬ੍ਰੇਕ ਲਗਾਣੀ ਆ ਤਾਂ ਉਸ ਵੱਲੋਂ ਚੈਨ ਖਿੱਚ ਦਿੱਤੀ ਜਾਂਦੀ ਸੀ। ਇਸ ਟ੍ਰੇਨ ਦੇ ਵਿੱਚ ਜਦ ਕਿ ਬਿਲਕੁਲ ਉਲਟ ਹੈ, ਇਸ ਦੇ ਵਿੱਚ ਕੋਈ ਚੈਨ ਨਹੀਂ ਹੈਗੀ, ਤਾਂ ਸਿਰਫ ਇੱਕ ਬਟਨ ਹੈਗਾ। ਉਹ ਜੋ ਬਟਨ ਕੋਈ ਵੀ ਪ੍ਰੈਸ ਕਰੇਗਾ ਤਾਂ ਉਹਦਾ ਸਾਰਾ ਹੋਲਡ ਜੋ ਹੈ ਗੱਡੀ ਦਾ ਜੋ ਡਰਾਈਵਰ ਹੈਗਾ ਉਸ ਕੋਲ ਜਾਏਗਾ, ਤਾਂ ਉਸ ਡਰਾਈਵਰ ਦੀ ਅਗਰ ਮਰਜ਼ੀ ਹੋਏਗੀ ਤਾਂ ਉਹ ਗੱਡੀ ਰੋਕੇਗਾ, ਅਦਰਵਾਈਜ਼ ਉਹ ਗੱਡੀ ਨਹੀਂ ਰੋਕੇਗਾ। ਤਾਂ ਇਹ ਵੀ ਇੱਕ ਕਹਿ ਸਕਦੇ ਕਿ ਟੈਕਨੀਕਲ ਤਰੀਕੇ ਦੀ ਜੇ ਗੱਲ ਕਰ ਲਈਏ ਤਾਂ ਕਾਫੀ ਜ਼ਿਆਦਾ ਵਧੀਆ ਜੋ ਇਸ ਟ੍ਰੇਨ ਨੂੰ ਬਣਾਇਆ ਗਿਆ ਟੈਕਨੀਕਲੀ ਤੌਰ ਤੇ, ਕਿਉਂਕਿ ਇਸ ਟ੍ਰੇਨ ਦੀ ਕਾਫੀ ਜ਼ਿਆਦਾ ਜੋ ਲੋੜ ਹੈਗੀ ਸੀਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਜ਼ਮਾਨਾ ਅੱਗੇ ਵੱਧਦਾ ਜਾ ਰਿਹਾ, ਟੈਕਨੀਕਲੀ ਚੀਜ਼ਾਂ ਵਧਦੀਆਂ ਜਾ ਰਹੀਆਂ ਨੇ, ਤਾਂ ਇਹੋ ਜਿਹੀ ਟ੍ਰੇਨ ਦੀ ਵੀ ਜ਼ਰੂਰ ਅੰਮ੍ਰਿਤਸਰ ਸਾਹਿਬ ਨੂੰ ਜੋ ਜਿਹੜੀ ਅੱਜ ਦੇਣ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦਿੱਤੀ ਹੈ, ਤਾਂ ਕਾਫੀ ਜ਼ਿਆਦਾ ਲੋੜ ਹੈਗੀ ਸੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਰੂਟਾਂ ਨੂੰ ਵੀ ਇਹ ਟ੍ਰੇਨ ਦੇ ਵਿੱਚ ਵਾਧਾ ਵੀ ਪਾਇਆ ਜਾਏਗਾ ਤੇ ਵੱਖ-ਵੱਖ ਰੂਟਾਂ ਨੂੰ ਟ੍ਰੇਨਾਂ ਹੋਰ ਵੀ ਜੋ ਹੈ ਚੱਲਣਗੀਆਂ। ਜਸਪਾਲ ਜੀ।
ਸਾਨੂੰ ਲਗਾਤਾਰ ਕਮੈਂਟਾਂ ਦੇ ਵਿੱਚ ਇਹੀ ਪੁੱਛ ਰਿਹਾ ਕਿ ਇੱਕ ਤਾਂ ਸਾਨੂੰ ਰੂਟ ਕਲੀਅਰ ਕਰ ਦਿੱਤਾ ਜਾਵੇ ਔਰ ਦੂਸਰਾ ਟਾਈਮਿੰਗ ਦੱਸੀ ਜਾਵੇ। ਤਾਂ ਮੈਂ ਟਾਈਮਿੰਗ ਦੱਸਣ ਵਾਲਾ ਹਾਂ ਕਿ ਵੰਦੇ ਭਾਰਤ ਟ੍ਰੇਨ ਦੀ ਟਾਈਮਿੰਗ ਜਿਹੜੀ ਹੈ ਉਹ ਕੀ ਹੋਵੇਗੀ। ਅੰਮ੍ਰਿਤਸਰ ਤੋਂ ਦਿੱਲੀ ਤੇ ਦਿੱਲੀ ਤੋਂ ਅੰਮ੍ਰਿਤਸਰ, ਦੋਵੇਂ ਰੂਟ ਮੈਂ ਦੱਸਣ ਵਾਲਾ ਹਾਂ। ਤਾਂ ਜਿੰਨੇ ਵੀ ਦਰਸ਼ਕ ਜੁੜੇ ਨੇ, ਉਹ ਧਿਆਨ ਦੇ ਨਾਲ ਸੁਣ ਲਿਓ, ਤਾਂ ਅੱਗੇ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਵੀ ਕਰ ਦਿਓ, ਤਾਂ ਜੋ ਹੋਰ ਲੋਕਾਂ ਤੱਕ ਵੀ ਇਹ ਪੂਰੀ ਪੂਰੀ ਜਿਹੜੀ ਰੂਟ ਦੀ ਮੈਪਿੰਗ ਹੈ, ਪੂਰੀ ਪੂਰੀ ਜਿਹੜੀ ਟਾਈਮਿੰਗ ਹੈ, ਉਹ ਲੋਕਾਂ ਤੱਕ ਪਹੁੰਚ ਸਕੇ। ਤਾਂ ਅੰਮ੍ਰਿਤਸਰ ਤੋਂ ਜਿਹੜੀ ਚੱਲੇਗੀ ਸਵੇਰੇ 8:30 ਵਜੇ ਗੱਡੀ ਜਿਹੜੀ ਹੈ, ਉਹ 8:30 ਵਜੇ ਜਿਹੜੀ ਹੈ ਉਹ ਅੰਮ੍ਰਿਤਸਰ ਤੋਂ ਰਵਾਨਾ ਹੋਵੇਗੀ। ਔਰ ਇਸ ਦੇ ਨਾਲ ਹੀ ਜਲੰਧਰ ਸਿਟੀ ਦੀ ਗੱਲ ਕਰਦੇ ਆ ਤਾਂ ਜਲੰਧਰ ਸਿਟੀ ਦੇ ਵਿੱਚ ਅਗਲਾ ਜਿਹੜਾ ਇਸ ਦਾ ਸਟਾਪ ਹੈ 9:26 ਤੇ ਹੋਵੇਗਾ ਔਰ ਉਸ ਤੋਂ ਬਾਅਦ ਲੁਧਿਆਣਾ 10:16 ਤੇ ਸਟਾਪ ਇਸ ਦਾ ਹੋਵੇਗਾ ਔਰ ਅੰਬਾਲਾ ਜਿਹੜਾ ਆ 11:30 ਵਜੇ ਇਸ ਦਾ ਸਟਾਪ ਹੋਵੇਗਾ ਔਰ ਨਿਊ ਦਿੱਲੀ ਜਦੋਂ ਪਹੁੰਚ ਜਾਵੇਗੀ ਤਾਂ 1:50 ਮਿੰਟ ਤੇ ਦੁਪਹਿਰ ਦੇ ਇਸ ਦਾ ਸਟਾਪ ਹੋਵੇਗਾ। ਤਾਂ ਇਸ ਦੇ ਨਾਲ ਇਹ ਸਾਰੀ ਅੰਮ੍ਰਿਤਸਰ ਤੋਂ ਜਿਹੜੀ ਰੂਟਿੰਗ ਹੈ ਉਹ ਦੱਸੀ ਗਈ ਹੈ। ਔਰ ਇਸ ਦੇ ਨਾਲ ਹੀ ਅਸੀਂ ਜੇਕਰ ਗੱਲ ਕਰਦੇ ਹਾਂ ਨਿਊ ਦਿੱਲੀ ਤੋਂ ਅੰਮ੍ਰਿਤਸਰ ਦੀ, ਤਾਂ ਉਹ ਵੀ ਤੁਹਾਨੂੰ ਮੈਂ ਰੂਟ ਦੱਸਣਾ ਚਾਹਾਂਗਾ। ਨਿਊ ਦਿੱਲੀ ਤੋਂ ਇਹ ਸ਼ਾਮ 3:15 ਵਜੇ ਚੱਲੇਗੀ, ਯਾਨੀ ਕਿ 3:15 ਮਿੰਟ ਤੇ ਇਹ ਚੱਲੇਗੀ। ਔਰ ਇਸ ਦੇ ਨਾਲ ਹੀ ਅੰਬਾਲਾ ਤੋਂ ਜੇਕਰ ਮੈਂ ਗੱਲ ਕਰਾਂ ਤਾਂ ਅੰਬਾਲਾ ਜਿਹੜੀ ਪਹੁੰਚੇਗੀ 5:25 ਮਿੰਟ ਤੇ ਅੰਬਾਲਾ ਪਹੁੰਚ ਜਾਵੇਗੀ ਔਰ ਲੁਧਿਆਣਾ 6:36 ਮਿੰਟ ਤੇ ਸ਼ਾਮ ਦੇ ਉੱਥੇ ਪਹੁੰਚੇਗੀ ਔਰ ਜਲੰਧਰ 7:26 ਮਿੰਟ ਤੇ ਔਰ ਅਖੀਰ ਅੰਮ੍ਰਿਤਸਰ 8:35 ਮਿੰਟ ਤੇ ਜਿਹੜੀ ਹੈ ਉੱਥੇ ਪਹੁੰਚ ਜਾਵੇਗੀ। ਤਾਂ ਇਹ ਪੂਰੇ ਦਾ ਪੂਰਾ ਇਸ ਦਾ ਰੂਟ ਹੈ ਔਰ ਨਾਲ ਦੀ ਨਾਲ ਇਸ ਦਾ ਸਟਾਪ ਵੀ ਹੈ ਔਰ ਵਿਦ ਟਾਈਮ ਜਿਹੜਾ ਕਿ ਮੈਂਸ਼ਨ ਕੀਤਾ ਗਿਆ। ਔਰ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਅਧਿਕਾਰੀ ਵੀ ਕਹਿ ਰਹੇ ਸੀ ਕਿ ਅਫੀਸ਼ੀਅਲ ਇਸ ਦੀ ਟਾਈਮ ਦੇ ਵਿੱਚ ਚੇਂਜ ਕੀਤਾ ਜਾਵੇ ਜਾਂ ਹੋਰ ਵੀ ਰੂਟ ਕਿੱਥੇ-ਕਿੱਥੇ ਇਹ ਰੁਕੇਗੀ, ਜਿਹੜੇ ਸਟਾਪੇਜ ਨੇ ਉਸ ਦੇ ਵਿੱਚ ਵੀ ਕੁਝ ਚੇਂਜ ਕੀਤਾ ਜਾਵੇ। ਤਾਂ ਜਿਉਂ-ਜਿਉਂ ਹੀ ਨਵੀਂ ਅਪਡੇਟ ਆਵੇਗੀ, ਲਗਾਤਾਰ ਦਰਸ਼ਕਾਂ ਦੇ ਨਾਲ ਅਸੀਂ ਸਾਂਝੀ ਕਰਾਂਗੇ। ਤਾਂ ਅਕਸ਼ੇ, ਇੱਕ ਵਾਰੀ ਟੋਟਲ ਤਸਵੀਰ ਇੱਕ ਵਾਰੀ ਜ਼ਰੂਰ ਦਿਖਾ ਦਿਓ। ਅਸੀਂ ਚਾਹੁੰਦੇ ਹਾਂ ਕਿ ਟ੍ਰੇਨ ਦੀ ਜਿਹੜੀ ਦੂਸਰੀ ਸਾਈਡ ਵੀ ਸਾਨੂੰ ਦਿਖਾਈ ਜਾਵੇ, ਦੂਰ ਤੱਕ ਸਟੇਸ਼ਨ ਦਾ ਇੱਕ ਵਾਰੀ ਵਿਊ ਦਿਖਾ ਦਿਓ ਸਾਡੇ ਦਰਸ਼ਕਾਂ ਨੂੰ, ਕਿਉਂਕਿ ਅੱਜ ਟ੍ਰੇਨ ਦਾ ਇੱਥੋਂ ਹਰੀ ਝੰਡੀ ਜਿਹੜੀ ਹੈ ਉਹ ਦਿੱਤੀ ਜਾਣੀ ਹੈ। ਕਾਫੀ ਲੋਕ ਇੱਥੇ ਪਹੁੰਚੇ ਹੋਏ ਨੇ, ਗਵਰਨਰ ਵੀ ਜਿਵੇਂ ਤੁਸੀਂ ਦੱਸਿਆ ਕਿ ਇੱਥੇ ਆਉਣਗੇ, ਹੋਰ ਵੱਡੇ ਤਮਾਮ ਲੀਡਰ ਜਿਹੜੇ ਉਹ ਪਹੁੰਚ ਰਹੇ ਆ।
ਤਾਂ ਬਿਲਕੁਲ ਜਸਪਾਲ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਸਟੇਸ਼ਨ ਤੋਂ, ਤੁਸੀਂ ਵੇਖ ਸਕਦੇ ਹੋ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰੀ ਜ਼ਰੂਰ ਦੂਰ ਦੀ ਤਸਵੀਰ, ਗੱਡੀ ਦੀ ਜਿਹੜੀ ਪੂਰੀ ਤਸਵੀਰ ਆ ਉਹ ਸਾਂਝੀ ਕੀਤੀ ਜਾਵੇ। ਤਾਂ ਕਾਫੀ ਜ਼ਿਆਦਾ ਉਤਸ਼ਾਹ ਜੋ ਅੰਮ੍ਰਿਤਸਰ ਵਾਸੀਆਂ ਨੂੰ ਅੱਜ ਉਹਨਾਂ ਦੇ ਦਿਲਾਂ 'ਚ, ਮਨਾਂ 'ਚ ਵੇਖਣ ਨੂੰ ਮਿਲ ਰਿਹਾ। ਤਾਂ ਉੱਥੇ ਹੀ ਪੰਜਾਬ ਦੇ ਜਿਹੜੇ ਗਵਰਨਰ ਸਾਹਿਬ ਨੇ ਉਹ ਵੀ ਪਹੁੰਚ ਚੁੱਕੇ ਨੇ, ਤਾਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ, ਤਾਂ ਨਾਲ ਉਹਨਾਂ ਦੇ ਨਾਲ ਜੇ ਗੱਲ ਕਰ ਲਈਏ ਬੀਜੇਪੀ ਤੋਂ ਤੇ ਸ਼ਵੇਤ ਮਲਿਕ ਹੋਣੀ ਵੀ ਜੋ ਖਾਸ ਤੌਰ ਤੇ ਇੱਥੇ ਪਹੁੰਚ ਚੁੱਕੇ ਨੇ ਜਸਪਾਲ। ਤਾਂ ਇਹ ਜੋ ਤੁਸੀਂ ਗੱਡੀ ਦੀ ਜੋ ਤਸਵੀਰ ਅੰਮ੍ਰਿਤਸਰ ਸਾਹਿਬ ਦੇ ਜੋ ਸਟੇਸ਼ਨ ਤੋਂ ਤੁਸੀਂ ਵੇਖ ਸਕਦੇ ਹੋ ਕਿ 1 ਨੰਬਰ ਪਲੇਟਫਾਰਮ ਦੇ ਉੱਤੇ ਇਸ ਵਕਤ ਗੱਡੀ ਲੱਗੀ ਹੋਈ ਹੈ। ਤਾਂ ਖਾਸ ਕਰਕੇ ਅੱਜ ਜ਼ਰੂਰ ਇਸ ਗੱਡੀ ਦੇ ਵਿੱਚ ਦੇਰੀ ਆ, ਕਿਉਂਕਿ ਅੱਜ ਇਸ ਦਾ ਉਦਘਾਟਨ ਸੀਗਾ। ਤਾਂ ਕੱਲ ਤੋਂ ਜਿਹੜੀ ਟਾਈਮਿੰਗ, ਕਿਉਂਕਿ ਖਾਸ ਕਰਕੇ ਜਸਪਾਲ ਇਹ 'ਚ ਇੱਕ ਅਪਡੇਟ ਇਹ ਵੀ ਆ ਕਿ ਸ਼ੁੱਕਰਵਾਰ ਦੇ ਦਿਨ ਇਹ ਗੱਡੀ ਨਹੀਂ ਚੱਲੇਗੀ। ਸ਼ੁੱਕਰਵਾਰ ਛੱਡ ਕੇ ਬਾਕੀ ਸਾਰੇ ਦਿਨਾਂ ਦੇ ਵਿੱਚ ਇਹ ਗੱਡੀ ਚੱਲੇਗੀ, ਉਸੇ ਟਾਈਮ ਤੇ ਚੱਲੇਗੀ। ਜੋ ਆਪਾਂ ਦਰਸ਼ਕਾਂ ਨੂੰ ਦੱਸਿਆ ਕਿ ਕਰੀਬ ਸਵੇਰੇ 8:15 ਵਜੇ ਦੇ ਕਰੀਬ ਇੱਥੋਂ ਗੱਡੀ ਚੱਲੇਗੀ, ਤਾਂ ਸਿਰਫ ਤੇ ਸਿਰਫ ਜੋ ਹੈ ਸ਼ੁੱਕਰਵਾਰ ਨੂੰ ਜਿਹੜਾ ਹੈ ਗੱਡੀ ਨਹੀਂ ਚੱਲੇਗੀ।
ਦਰਸ਼ਕਾਂ ਦੇ ਨਾਲ ਜੋ ਸਾਂਝੀਆਂ ਕੀਤੀਆਂ ਨੇ।
ਤਾਂ ਇਹ ਤਸਵੀਰਾਂ 'ਚ ਜੀ।
ਠੀਕ ਹੈ ਅਕਸ਼ੇ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ, ਸਾਡੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਲੁਤਫ ਲੈ ਸਕਦੇ ਹੋ ਤੁਸੀਂ, ਜਿੰਨੇ ਵੀ ਹੁਣ ਪੰਜਾਬ ਦੇ ਚਾਹੇ ਅੰਮ੍ਰਿਤਸਰ ਤੋਂ ਲੋਕ ਦਿੱਲੀ ਦੇ ਵਿੱਚ ਟਰੈਵਲ ਕਰਦੇ ਨੇ ਜਾਂ ਉਹਨਾਂ ਨੇ ਕਿਤੇ ਜਾਣਾ ਹੈ ਐਮਰਜੈਂਸੀ, ਤਾਂ ਕਈ ਬਹੁਤ ਸਾਰੇ ਇੱਥੋਂ ਤਾਂ ਟਰੈਵਲਿੰਗ ਦੇ ਵਾਸਤੇ ਜਾਂ ਦਿੱਲੀ ਏਅਰਪੋਰਟ ਜਾਂਦੇ ਨੇ, ਕਈਆਂ ਨੂੰ ਕੰਮ ਹੁੰਦੇ ਆ। ਤਾਂ ਹੁਣ ਉਹ ਸਾਰੇ ਲੋਕ ਜਿਹੜੇ ਆ ਇਸ ਟ੍ਰੇਨ ਦਾ ਰੂਟ ਵੀ ਦੇਖ ਸਕਦੇ ਹੋ, ਟਾਈਮਿੰਗ ਵੀ ਦੇਖ ਸਕਦੇ ਹੋ, ਜਿਹੜੇ ਇਸ ਟ੍ਰੇਨ ਤੇ ਸਫ਼ਰ ਕਰਨਾ ਚਾਹੁੰਦੇ ਆ। ਤਾਂ ਸੁਪਰ ਲਗਜ਼ਰੀ ਟ੍ਰੇਨ ਹੈ। ਕਿਰਾਇਆ ਵੀ ਤੁਹਾਨੂੰ ਦੱਸ ਦਿੱਤਾ ਗਿਆ ਹੈ ਕਿ 1100 ਤੋਂ ਲੈ ਕੇ 1800 ਤੱਕ ਰੇਂਜ ਜਿਹੜੀ ਹੈ ਉਹ ਰਹਿਣ ਵਾਲੀ ਹੈ। ਤਾਂ ਅਕਸ਼ੇ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ, ਤਸਵੀਰਾਂ ਸਾਡੇ ਤੇ ਸਾਡੇ ਦਰਸ਼ਕਾਂ ਤੱਕ ਪਹੁੰਚਾਈਆਂ ਨੇ।
ਦੀ ਗੱਲ ਕਰ ਲਈਏ ਤਾਂ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਜੋ ਇਹ ਟ੍ਰੇਨ ਨੂੰ ਲੈ ਕੇ ਹੈਗਾ, ਕਿਉਂਕਿ ਖਾਸ ਤੌਰ